ਬੀਤੇ ਦਿਨੀ ਪਟਿਆਲਾ ਦੀ ਕੇਂਦਰੀ ਜੇਲ੍ਹ ਵਿੱਚ ਬੰਦ Hawalati ਮਨਿੰਦਰ ਸਿੰਘ ਉਰਫ ਗੰਨਾ, ਜੋ ਜੇਲ੍ਹ ਪ੍ਰਸ਼ਾਸਨ ਨੂੰ ਚਕਮਾ ਦੇ ਕੇ ਜੇਲ੍ਹ ਦੀ ਕੰਧ ਟੱਪ ਕੇ ਰਫੂ ਚੱਕਰ ਹੋ ਗਿਆ ਸੀ ਅਤੇ ਪਟਿਆਲਾ ਜ਼ਿਲ੍ਹੇ ਦੀ ਸਾਰੀ ਹੀ ਪੁਲਿਸ ਉਸ ਨੂੰ ਤਲਾਸ਼ ਕਰ ਰਹੀ ਸੀ, ਪਰ ਦੂਜੇ ਪਾਸੇ ਨਾਭਾ ਸਦਰ ਪੁਲਿਸ ਨੇ ਕੜੀ ਮਿਹਨਤ ਮੁਸ਼ੱਕਤ ਦੇ ਨਾਲ 2 ਦਿਨਾਂ ਦੇ ਅੰਦਰ ਅੰਦਰ ਗ੍ਰਿਫਤਾਰ ਕਰ ਲਿਆ। ਇਸ Hawalati ਨੂੰ ਪੁਲਿਸ ਵੱਲੋਂ ਨਾਕਾਬੰਦੀ ਦੇ ਦੌਰਾਨ 1000 ਨਸ਼ੀਲੀਆਂ ਗੋਲੀਆਂ ਅਤੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਇਸ ਮੌਕੇ ਤੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਦੱਸਿਆ ਹੈ ਕਿ Hawalati ਬਹੁਤ ਹੀ ਸ਼ਾਤਰ ਹੈ। ਇਸ ਤੇ ਪਹਿਲਾਂ ਵੀ ਵੱਖ-ਵੱਖ ਕੇਸ ਦਰਜ ਹੋ ਚੁੱਕੇ ਨੇ।
ਇੱਦਾਂ ਹੈ, ਆਪਣਾ ਮਿਤੀ 12 ਤਰੀਕ ਨੂੰ ਜਿਹੜੀ ਆਪਣੀ ਜੇਲ੍ਹ ਹੈਗੀ ਆ ਪਟਿਆਲਾ ਵਿਖੇ, ਉੱਥੋਂ ਇਹ ਮਨਿੰਦਰ ਸਿੰਘ ਉਰਫ ਗੰਨਾ ਪੁੱਤਰ ਸੁਖਦੇਵ ਸਿੰਘ ਵਾਸੀ ਲਵਾਣਾ ਕਰਮੋ, ਜੋ ਕਿ ਥਾਣਾ ਨਾਭਾ ਸਦਰ ਦਾ ਪਿੰਡ ਪੈਂਦਾ ਵਾ, ਉੱਥੇ ਵੱਖ-ਵੱਖ ਕੇਸਾਂ ਦੇ ਵਿੱਚ ਜਿਹੜਾ ਇਹ ਆਪਣਾ ਜੇਲ੍ਹ ਦੇ ਵਿੱਚ ਬੰਦ ਸੀ। ਅਤੇ ਮਿਤੀ 12 ਤਰੀਕ ਨੂੰ ਇਹ ਸਵੇਰੇ ਉੱਥੋਂ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਉੱਥੋਂ ਜੇਲ੍ਹ ਟੱਪ ਕੇ ਅਤੇ ਉੱਥੋਂ ਫਰਾਰ ਹੋ ਗਿਆ ਸੀਗਾ, ਜਿਸ 'ਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੇਖ ਜੀ ਨੇ ਸਾਡੇ, ਉਹਨਾਂ ਨੇ ਸਖਤ ਹਦਾਇਤਾਂ ਕੀਤੀਆਂ। ਉਹਨਾਂ ਨੇ ਗਾਈਡਲਾਈਨ ਦੇ ਮੁਤਾਬਕ ਸਾਡੀਆਂ ਵੱਖ-ਵੱਖ ਟੀਮਾਂ ਬਣਾਈਆਂ, ਜਿਹਦੇ ਸੰਬੰਧ ਵਿੱਚ ਪਹਿਲਾਂ ਇਸ ਦੇ ਖਿਲਾਫ FIR ਥਾਣਾ ਤ੍ਰਿਪੜੀ ਵਿਖੇ ਦਰਜ ਹੋਈ ਸੀਗੀ। ਉਹ ਤੋਂ ਬਾਅਦ ਟੀਮਾਂ ਬਣਾਉਣ 'ਤੇ ਜਿੱਦਾਂ SHO ਸਦਰ ਗਗਨ, ਚੌਂਕੀ ਇੰਚਾਰਜ ਰੋਟੀ, ਇਹਨਾਂ ਦੇ ਨਾਲ ਚਮਕੌਰ ਸਿੰਘ ਵਗੈਰਾ ਸਾਰੇ ਅਸੀਂ ਟੀਮਾਂ ਬਣਾ ਕੇ ਇਹਨਾਂ ਦਾ ਪਿੱਛਾ ਕੀਤਾ। ਤੋ ਜੋ ਅੱਜ ਅਸੀਂ ਇਹਨੂੰ ਆਪਣਾ ਜਿਹੜਾ 14 ਤਰੀਕ ਨੂੰ ਸਮੇਤ ਅਸੀਂ HR 31 M 16 6697 ਮਾਰਕਾ ਹੀਰੋ ਹੋਂਡਾ ਮੋਟਰਸਾਈਕਲ ਤੇ ਇਹਨੂੰ ਅਸੀਂ ਕਾਬੂ ਕੀਤਾ, ਜਿਹਦੇ ਵਿੱਚ ਤਲਾਸ਼ੀ ਲੈਣ 'ਤੇ ਅਸੀਂ 1000 ਜਿਹੜੀਆਂ ਨਸ਼ੀਲੀਆਂ ਗੋਲੀਆਂ ਜਿਹੜੀਆਂ ਤੋਂ ਬਰਾਮਦ ਹੋ ਚੁੱਕੀਆਂ ਨੇ। ਅਤੇ ਇਹਦੇ ਜਿਹੜਾ ਅੱਗੇ ਪਹਿਲਾਂ ਵੀ ਇਹਦੇ ਕਾਫੀ ਪਰਚੇ ਦਰਜ ਨੇ, ਕਿਉਂਕਿ ਇਹਨੇ 16 17 ਤੋਂ, ਇਹ 2016 17 ਤੋਂ ਇਹਦੇ ਪਰਚੇ ਦਰਜ ਨੇ, ਜੇਲ੍ਹਾਂ 'ਚ ਰਹਿ ਚੁੱਕਿਆ ਇਹ। ਇਹਨੂੰ ਹੁਣ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਹੁਣ ਅਸੀਂ ਜਿਹੜਾ ਆਪਣਾ ਇਹਨੂੰ ਅੱਗੇ ਜਿਹੜੇ ਜੋ ਕਾਰਵਾਈ ਆ।
ਕਿੱਥੋਂ ਗ੍ਰਿਫਤਾਰ ਹੋਇਆ ਸਰ, ਕਿੱਥੋਂ ਗ੍ਰਿਫਤਾਰ?
ਇਹ ਆਪਣਾ ਅੱਜ ਸਾਡੇ ਨਾਕੇ ਬੰਦੀ ਸੀ ਕੀਤੀ ਹੋਈ ਸੀ ਟੀ ਪੁਆਇੰਟ ਫੈਜ਼ਗੜ੍ਹ ਪਿੰਡ ਪੈਂਦਾ, ਫੈਜ਼ਗੜ੍ਹ ਥਾਣਾ ਸਦਰ ਵਿੱਚ, ਅਤੇ ਉੱਧਰੋਂ ਇਹ ਜੌਲੀਆਂ ਸਾਈਡ ਜਿਹੜਾ ਜੋ ਕਿ ਤੁਹਾਨੂੰ ਪਤਾ ਭਵਾਨੀਗੜ੍ਹ ਦੇ ਜਿੱਥੇ ਨਸ਼ਾ ਵਗੈਰਾ ਵਿਕਦਾ ਕਾਫੀ ਜੌਲੀਆਂ ਪਿੰਡ 'ਚ, ਉਸ ਸਾਈਡ ਤੋਂ ਇਹ ਮੋਟਰਸਾਈਕਲ ਤੋਂ ਆ ਰਿਹਾ ਸੀਗਾ ਅਤੇ ਉੱਥੇ ਪੁਲਿਸ ਨੇ ਇਹਨੂੰ ਕਾਬੂ ਕੀਤਾ।
ਜਦੋਂ ਪਟਿਆਲੇ ਤੋਂ ਜਦੋਂ ਸੀਗਾ, ਉੱਥੋਂ ਕਿਵੇਂ ਸਰ ਇੱਥੇ ਤੱਕ ਪਹੁੰਚਿਆ?
ਜੋ ਫਿਲਹਾਲ ਇਹ ਤਫਤੀਸ਼ ਜਾਰੀ ਹੈ, ਬਟ ਜੋ ਮੁੱਢਲੀ ਇਹਨੂੰ ਤਫਤੀਸ਼ ਦਿੱਤੀ ਆ ਵੀ ਉੱਥੋਂ ਇਹ ਭੱਜ ਕੇ ਬਾਈ ਬੱਸ ਇਹ ਵਾਇਆ ਸੰਗਰੂਰ ਹੋ ਕੇ ਜੀਂਦ ਚਲੇ ਗਿਆ ਸੀ। ਇਹ ਜੀਂਦ ਤੋਂ ਇਹ ਆਪਣੇ ਇੱਕ ਕਿਸੇ ਰਿਸ਼ਤੇਦਾਰ ਦਾ ਉੱਥੇ ਨਾਈਟ ਸਟੇ ਕੀਤਾ, ਉੱਥੋਂ ਉਹਦਾ ਮੋਟਰਸਾਈਕਲ ਧੱਕੇ ਨਾਲ ਲੈ ਕੇ ਉਹ ਉੱਥੋਂ ਉਹਦਾ ਮੋਟਰਸਾਈਕਲ ਲੈ ਕੇ ਆ ਗਿਆ ਸੀਗਾ। ਅਤੇ ਅੱਗੇ ਤਫਤੀਸ਼ ਹੁਣ ਪਤਾ ਲੱਗੂ ਇਹਨੇ ਕੀ ਕੀ ਕੀਤਾ ਅਤੇ ਕੀ ਕੀ ਕਿੱਥੇ ਇਹਨੇ ਜਾਣਾ ਸੀ।
ਜੇਲ੍ਹ ਦੇ ਵਿੱਚੋਂ ਜਦੋਂ ਭੱਜਿਆ ਉਹ, ਇੱਕ ਵਾਰ ਇਹ ਨਾਕਾਮ ਵੀ ਗਿਰ ਗਿਆ ਕੰਧ ਤੋਂ, ਉਹਦੇ ਸੱਟਾਂ ਸੱਟ ਵੀ।
ਹਾਂ, ਉਹਨੇ ਦੱਸਿਆ, ਬਾਕੀ ਤਾਂ ਉਹਨੇ ਦੱਸਿਆ ਸੱਟਾਂ ਵੀ ਉਹਦੇ ਲੱਗੀਆਂ ਜਦੋਂ, ਕਿਉਂਕਿ ਤੁਹਾਨੂੰ ਪਤਾ ਦੀਵਾਰ ਜਿਹੜੀ ਹੈ ਬਹੁਤ ਉੱਚੀ ਹੁੰਦੀ ਆ, ਜਦੋਂ ਇਹ ਗਿਰਿਆ ਤਾਂ ਇਹਦੇ ਦੋਹੇ ਪੈਰਾਂ 'ਤੇ ਸੱਟਾਂ ਲੱਗੀਆਂ, ਪੈਰ ਠੁੱਕ ਗਏ ਅਤੇ ਈਵਨ ਕਿ ਇਹਦੇ ਲੈਫਟ ਜਿਹੜੀ ਆਈ 'ਤੇ ਆ ਸੱਟ ਵੀ ਲੱਗੀ ਆ।
ਜਿਹਨੂੰ ਅਸੀਂ ਆਪਣਾ ਮੈਡੀਕਲ ਦਵਾ ਰਹੇ ਹਾਂ।
ਜੇਲ੍ਹ 'ਚੋਂ ਭੱਜਣਾ ਬਹੁਤ ਮੁਸ਼ਕਲ ਹੁੰਦਾ, ਚਕਮਾ ਦੇ ਕੇ ਕਿਵੇਂ ਭੱਜਿਆ ਉੱਥੋਂ?
ਦੇਖੋ, ਉੱਥੇ ਕੋਈ ਏਸੀ ਦੀ ਜੋ ਦੱਸਿਆ, ਏਸੀ ਦੀ ਤਾਰ ਨੂੰ, ਕਿਉਂਕਿ ਉਹਦੇ 'ਚ ਉੱਪਰ ਵਾਇਰ ਕਰੰਟ ਵੀ ਹੁੰਦਾ, ਪਰ ਇਹਨੇ ਰਿਸਕ ਲੈ ਕੇ, ਕਿਉਂਕਿ ਨਸ਼ੇ ਦਾ ਕਾਫੀ ਸੇਵਨ ਵੀ ਕਰਦਾ ਸੀਗਾ, ਪਰ ਉੱਥੇ ਜੇਲ੍ਹ 'ਚ ਮਿਲਦਾ ਨਹੀਂ ਸੀਗਾ ਇਹਨੂੰ, ਅਤੇ ਘਰੇ ਵੀ ਜਿਵੇਂ ਦੱਸਿਆ ਇਹਨੇ ਵੀ ਮੈਨੂੰ ਪੈਸਿਆਂ ਦੀ ਪ੍ਰੋਬਲਮ ਸੀਗੀ, ਉਹ ਮਨ 'ਚ ਆਇਆ ਅਤੇ ਉਸ ਕਰਕੇ ਜਿਹੜਾ ਇਹ ਜੇਲ੍ਹ 'ਚੋਂ ਭੱਜਿਆ ਹੈ।
ਪ੍ਰੋਡਕਸ਼ਨ ਵਾਰਡ 'ਚ ਸੰਗਰੂਰ ਪੁਲਿਸ ਵੀ ਇਹਨੂੰ ਲੈ ਕੇ ਗਈ ਸੀਗੀ। 10 ਤਰੀਕ ਨੂੰ ਜੇਲ੍ਹ 'ਚ ਵਾਪਸ ਆਇਆ ਤੇ 12 ਉਹਨਾਂ ਨੇ ਭੱਜਿਆ। ਕੋਈ ਇਸ ਤਰ੍ਹਾਂ ਕੁਛ ਕੋਈ ਸਾਹਮਣੇ ਆਇਆ ਕੋਈ?
ਕੋਈ ਇਹਨੇ ਇਹਦੇ ਵੱਖ ਵੱਖ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇਹਦੇ ਪਹਿਲਾਂ ਕਾਫੀ ਪਰਚੇ ਦਰਜ ਨੇ ਚੋਰੀਆਂ ਦੇ, ਖੋਹਾਂ ਦੇ, ਤੋਂ ਫਿਰ ਵੱਖ ਵੱਖ ਜਿਹੜੇ ਥਾਣੇ ਲੋੜੀਂਦੇ ਵੀ ਹੁੰਦੇ ਨੇ ਅਤੇ ਅੱਗੇ ਉਹ ਤਫਤੀਸ਼ ਦਾ ਜਿਹੜਾ ਆਪਣਾ।
ਨਾਭਾ 'ਚ ਵੀ ਜਿਹੜੇ ਇਹਦੇ ਖਿਲਾਫ ਕੋਈ ਚੋਰੀ ਦੇ ਹੋਰ ਮੁਕੱਦਮੇ ਦਰਜ ਨੇ?
ਹਾਂਜੀ, ਦਰਜ ਨੇ, ਪਾਸੋਂ ਦਰਜ ਨੇ। ਬਾਕੀ ਹੁਣ ਤਫਤੀਸ਼ ਜਾਰੀ ਆ, ਅੱਗੇ ਜੋ ਇਹਦੇ ਕੋਈ ਗੱਲ ਸਾਹਮਣੇ ਤੁਹਾਨੂੰ ਸ਼ੇਅਰ ਕੀਤੀ ਜਾਊਗੀ।
ਤਾਂ ਕੋਈ ਸਾਥੀ ਇਹਦੇ ਹੋਰ ਕੋਈ ਇਨਵੋਲਵ?
ਹਾਂਜੀ, ਉਹੀ ਇਹਦੇ ਸਾਥੀ ਦੱਸ ਰਿਹਾ, ਅੱਗੇ ਤਫਤੀਸ਼ ਤੁਹਾਨੂੰ ਅੱਗੇ ਨੈਕਸਟ ਟਾਈਮ ਦੱਸਾਂਗੇ।